ਵਾਰ ਫੇਰ ਵਾਧਾ ਹੋ ਗਿਆ ਜਨਾਬ। ਐਸਜੀਪੀਸੀ ਦੀਆਂ ਵੋਟਾਂ ਬਣਾਉਣ ਦੀ ਤਰੀਕ ਇੱਕ ਵਾਰ ਫੇਰ ਵਧਾ ਦਿੱਤੀ ਗਈ ਹੈ। ਸਿੱਖ ਸੰਗਤ ਐਸਜੀਪੀਸੀ ਦੀਆਂ ਵੋਟਾਂ 'ਚ ਇਸ ਵਾਰ ਉਵੇਂ ਰੁਚੀ ਨਹੀਂ ਦਿਖਾ ਰਹੀ। ਇਸ ਨੂੰ ਲੈ ਕੇ ਸੁਹਿਰਦ ਧਿਰਾਂ ਸਿੱਖ ਭਾਈਚਾਰੇ ਦੀਆਂ ਫਿਕਰਮੰਦ ਵੀ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਸੰਸਥਾਵਾਂ ਦੀ ਸਰਮੌਰ ਸੰਸਥਾ, ਸਿੱਖ ਭਾਈਚਾਰੇ ਦੇ ਹਵਾਲੇ ਨਾਲ ਗੁਰੂ ਘਰਾਂ ਦੀ ਸੇਵਾ ਸੰਭਾਲ, ਸਿੱਖੀ ਮਸਲਿਆਂ ਦੇ ਲਈ ਸਕੂਲਾਂ ਕਾਲਜਾਂ ਦੇ ਹਵਾਲੇ ਨਾਲ, ਸਿੱਖ ਵਿਦਿਆਰਥੀਆਂ ਦੇ ਹਵਾਲੇ ਨਾਲ ਅਹਿਮ ਯੋਗਦਾਨ ਹੈ। ਦੇਸ਼ ਦਾ ਦੇਸ਼ ਹੈ, ਦੁਨੀਆ ਭਰ 'ਚ ਕਿਤੇ ਵਿਪਤਾ ਆਵੇ ਤਾਂ ਸ਼੍ਰੋਮਣੀ ਕਮੇਟੀ ਉਹਦੇ ਲਈ ਵੀ ਸਾਹਮਣੇ ਆਉਂਦੀ ਰਹੀ ਹੈ। ਇੱਕ ਵੱਡਾ ਸ਼ਾਨਾਮਤੀ ਇਤਿਹਾਸ ਹੈ ਸ਼੍ਰੋਮਣੀ ਕਮੇਟੀ ਦਾ ਵੀ। ਪਰ ਉਹ ਸ਼੍ਰੋਮਣੀ ਕਮੇਟੀ ਦੇ ਪ੍ਰਤੀ ਆਪਾਂ ਕੱਲ੍ਹ ਵੀ ਗੱਲ ਕਰਕੇ ਹਟੇ ਹਾਂ ਕਿ ਜਿਵੇਂ ਤਰੀਕ ਦਰ ਤਰੀਕ ਵੋਟਾਂ ਵਧਾਉਣ ਦੀ, ਵੋਟਾਂ ਬਣਾਉਣ ਲਈ ਵਧਾਉਣੀ ਪਈ, ਉਹਦੇ ਹਵਾਲੇ ਨਾਲ ਇੱਕ ਫਿਕਰਮੰਦੀ ਵਾਲੀ ਸਥਿਤੀ ਆ ਕਿ ਸਿੱਖ ਭਾਈਚਾਰੇ ਦੀ ਬੇਭਰੋਸਗੀ ਜਿਹੜੀ ਅਕਾਲੀ ਦਲ ਪ੍ਰਤੀ ਆ, ਜਿਹੜੀ ਐਸਜੀਪੀਸੀ ਪ੍ਰਤੀ ਆ, ਉਹਦਾ ਨਤੀਜਾ ਹੈ। ਹੁਣ ਆਖਰ ਇੱਕ ਵਾਰ ਫੇਰ ਤਰੀਕ ਵਧਾਉਣੀ ਪਈ ਆ ਤੇ ਤਰੀਕ 16 ਸਤੰਬਰ 2024 ਤੱਕ ਵਧਾ ਦਿੱਤੀ ਹੈ। ਮਤਲਬ ਸਹੀ ਮਾਇਨੇ 'ਚ ਦੇਖਿਆ ਜਾਵੇ ਤਾਂ ਇਹ ਪੰਜਵੀਂ ਵਾਰ ਤਰੀਕ ਨਵੀਂ ਆਈ ਆ। ਤਿੰਨ ਵਾਰ ਪਹਿਲਾਂ ਵਧਾ ਚੁੱਕੇ ਨੇ, ਚੌਥੀ ਵਾਰ ਇਹ ਵਧਾਈ ਆ, ਪਰ ਉਹ ਤੋਂ ਪਹਿਲਾਂ ਵੀ ਤਾਂ ਇੱਕ ਵਾਰ ਤਰੀਕ ਸੀ ਨਾ ਇੰਨੀ ਤਰੀਕ ਤੱਕ। 21 ਅਕਤੂਬਰ 2023 ਨੂੰ ਵੋਟਾਂ ਬਣਨ ਦੀ ਪ੍ਰਕਿਰਿਆ ਸ਼ੁਰੂ ਹੁੰਦੀ ਹੈ ਐਸਜੀਪੀਸੀ ਦੀ, ਗੁਰਦੁਆਰਾ ਚੋਣ ਕਮਿਸ਼ਨ ਦੇ ਹਵਾਲੇ ਨਾਲ, ਹੈ ਨਾ, ਮਤਲਬ ਉਹਦੇ ਹਵਾਲੇ ਨਾਲ ਕਿ 21 ਅਕਤੂਬਰ 2023 ਤੋਂ ਲੈ ਕੇ 15 ਨਵੰਬਰ 2023 ਤੱਕ ਐਸਜੀਪੀਸੀ ਦੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਣਨਗੀਆਂ। ਸੋ ਪਹਿਲੀ ਤਰੀਕ 15 ਨਵੰਬਰ 2023 ਸੀ। ਜਦੋਂ ਇੱਥੇ ਤੱਕ ਕਿਸੇ ਨੇ ਉਤਸ਼ਾਹ ਨਹੀਂ ਦਿਖਾਇਆ, ਫਿਰ ਇਹ ਵੋਟਾਂ ਬਣਾਉਣ ਦੀ ਤਰੀਕ 29 ਫਰਵਰੀ 2024 ਤੱਕ ਚਲੀ ਗਈ। 29 ਫਰਵਰੀ 2024 ਤੋਂ ਬਾਅਦ ਫਿਰ ਇਹ 30 ਅਪ੍ਰੈਲ 2024 ਤੱਕ ਆਈ। 30 ਅਪ੍ਰੈਲ 2024 ਤੋਂ 31 ਜੁਲਾਈ 2024 ਤੱਕ ਆਈ। ਤੇ ਜਦੋਂ 31 ਜੁਲਾਈ ਨੂੰ ਮੁੱਕਣ ਲੱਗੀ ਤਾਂ ਫਿਰ ਆਇਆ ਹੁਕਮ ਕਿ ਨਹੀਂ ਵੀ ਅਸੀਂ 16 ਸਤੰਬਰ 2024 ਤੱਕ ਕਰਦੇ ਹਾਂ। ਇੱਕ ਵਾਰ ਫਿਰ ਪਹਿਲੂ ਉਹੀ ਆ ਕਿ 25 ਜੁਲਾਈ ਤੱਕ ਸਿਰਫ 27 ਕੁ ਲੱਖ ਵੋਟਾਂ ਹੀ ਬਣੀਆਂ ਸੀ, 27,87,000, ਜਦੋਂ ਕਿ 2011 'ਚ 52 ਲੱਖ ਵੋਟਾਂ ਸੀ। ਹਾਂ, ਹਰਿਆਣਾ ਦੀ ਵੱਖਰੀ ਕਮੇਟੀ ਬਣ ਗਈ, ਹੁਣ ਉੱਥੇ ਦੇ ਨੁਮਾਇੰਦੇ ਦੇ ਹਵਾਲੇ ਨਾਲ ਇੱਕ ਸਵਾਲ ਖੜ੍ਹਾ ਹੋ ਗਿਆ। ਪਰ ਪੰਜਾਬ ਤੋਂ, ਹਿਮਾਚਲ ਤੋਂ, ਚੰਡੀਗੜ੍ਹ ਤੋਂ, ਇੱਥੋਂ ਜਿਹੜੀ ਵੋਟਾਂ ਬਣਨ ਦੀ ਪ੍ਰਕਿਰਿਆ ਉਹ 25 ਜੁਲਾਈ ਤੱਕ ਅਜੇ ਤੱਕ 27,87,000 ਵੋਟਰ ਬਣੇ ਨੇ। ਸੋ ਇਹਦੇ ਵਿੱਚ ਜੇਕਰ ਆਪਾਂ ਜ਼ਿਲ੍ਹਾ ਪੱਧਰ 'ਤੇ ਵੀ ਦੇਖੀਏ ਤਾਂ ਐਸਵੀਐਸ ਨਗਰ, ਸ਼ਹੀਦ ਭਗਤ ਸਿੰਘ ਨਗਰ ਸਭ ਤੋਂ ਘੱਟ ਵੋਟਾਂ ਬਣ ਰਹੀਆਂ ਨੇ, 25,000 ਨੇ। ਪਠਾਨਕੋਟ ਦੇ ਵਿੱਚ ਅਜੇ ਤੱਕ 26,000 ਨੇ। ਹਾਂ, ਸਭ ਤੋਂ ਵੱਧ ਵੋਟਾਂ ਗੁਰਦਾਸਪੁਰ ਦੇ ਵਿੱਚ, ਲੁਧਿਆਣਾ ਜਾਂ ਗੁਰਦਾਸਪੁਰ 'ਚ ਬਣੀਆਂ ਨੇ, ਉੱਥੇ 33 ਲੱਖ ਤੋਂ ਉੱਪਰ ਵੋਟਾਂ ਨੇ।
ਹੈਂ, ਅੰਮ੍ਰਿਤਸਰ 'ਚ 3 ਲੱਖ ਤੋਂ ਉੱਪਰ ਵੋਟਾਂ ਨੇ, ਪਰ ਸਭ ਤੋਂ ਘੱਟ ਵੋਟਾਂ, ਜੇਕਰ ਮੈਂ ਚਲੋ ਇਸੇ ਹਵਾਲੇ ਨਾਲ ਗੱਲ ਕਰਾਂ, 25 ਜੁਲਾਈ ਤੱਕ ਜਿਹੜੀਆਂ 27,87,000 ਵੋਟਾਂ ਐਸਜੀਪੀਸੀ 'ਚ ਬਣੀਆਂ ਨੇ, ਉਹਦੇ ਵਿੱਚ ਐਸਬੀਐਸ ਨਗਰ, ਸ਼ਹੀਦ ਭਗਤ ਸਿੰਘ ਨਗਰ 'ਚ 25,090 ਵੋਟਾਂ ਨੇ। ਪਠਾਨਕੋਟ ਦੇ ਵਿੱਚ 26,023 ਵੋਟਾਂ ਬਣੀਆਂ ਨੇ ਅਜੇ ਤੱਕ। ਫਾਜ਼ਿਲਕਾ 'ਚ 46,231 ਵੋਟਾਂ ਬਣੀਆਂ ਨੇ। ਫਰੀਦਕੋਟ ਦੇ ਵਿੱਚ 50,733 ਵੋਟਾਂ ਬਣੀਆਂ ਨੇ। ਮਲੇਰਕੋਟਲਾ ਦੇ ਵਿੱਚ 53,093 ਵੋਟਾਂ ਹੀ ਬਣੀਆਂ ਨੇ। ਇਹ ਐਸਜੀਪੀਸੀ ਦੀ ਵੋਟਾਂ ਦੀ ਗੱਲ ਕਰ ਰਹੇ ਹਾਂ ਆਪਾਂ। ਕਪੂਰਥਲਾ 'ਚ 67,899 ਵੋਟਾਂ ਬਣੀਆਂ ਨੇ। ਹੁਸ਼ਿਆਰਪੁਰ 'ਚ 80,443 ਵੋਟਾਂ ਬਣੀਆਂ ਨੇ। ਐਸਏਐਸ ਨਗਰ 81,607 ਵੋਟਾਂ ਬਣੀਆਂ ਨੇ। ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ 84,437 ਵੋਟਾਂ ਹੀ ਬਣੀਆਂ ਨੇ। ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ 92,000 ਤੋਂ ਵੱਧ ਵੋਟਾਂ ਨੇ। ਰੂਪਨਗਰ 'ਚ ਵੀ 92,501 ਦੇ ਕਰੀਬ ਵੋਟਾਂ ਬਣੀਆਂ ਨੇ। ਫਿਰੋਜ਼ਪੁਰ 'ਚ 94,707 ਵੋਟਾਂ ਬਣੀਆਂ ਨੇ। ਜਲੰਧਰ 'ਚ ਵੀ 98,000 ਦੇ ਕਰੀਬ ਵੋਟਾਂ ਬਣੀਆਂ ਨੇ। ਇਹ ਤੋਂ ਬਾਅਦ ਅੰਮ੍ਰਿਤਸਰ ਆਉਂਦਾ, ਜਿੱਥੇ 3,02,536 ਵੋਟਾਂ ਨੇ। ਉਹ ਤੋਂ ਬਾਅਦ ਲੁਧਿਆਣਾ ਆਉਂਦਾ, 3,13,737 ਵੋਟਾਂ ਨੇ ਤੇ ਸਭ ਤੋਂ ਵੱਧ ਵੋਟਾਂ ਗੁਰਦਾਸਪੁਰ 'ਚ 3,22,128 ਵੋਟਾਂ ਬਣੀਆਂ ਨੇ। ਪਰ ਇਹ ਕੁੱਲ ਵੋਟਾਂ ਜਿਹੜੀਆਂ ਦੋ ਮਤਲਬ ਕਿ 27,87,000 ਨੇ, ਉਹਦੇ ਹਵਾਲੇ ਨਾਲ ਕਿ ਪਿਛਲੀ ਵਾਰ ਦੇ ਮੁਕਾਬਲੇ 'ਚ ਅੱਧੀਆਂ ਹੀ ਨੇ। ਸੋ ਸਿੱਖ ਭਾਈਚਾਰੇ ਦੀ ਬੇਭਰੋਸਗੀ ਅਕਾਲੀ ਦਲ ਪ੍ਰਤੀ, ਬੇਵਿਸ਼ਵਾਸੀ ਐਸਜੀਪੀਸੀ ਪ੍ਰਤੀ ਹੈ, ਇਹਨਾਂ ਦੀਆਂ ਸਰਕਾਰਾਂ ਦੇ ਸਮੇਂ ਵਾਪਰੇ ਘਟਨਾਕ੍ਰਮ, ਉਹਦੇ ਪ੍ਰਤੀ ਰੋਸਾ ਤੇ ਇਹ ਇੱਥੋਂ ਸਿੱਖ ਭਾਈਚਾਰੇ ਦਾ ਵਿਦੇਸ਼ਾਂ ਵੱਲ ਨੂੰ ਪਲਾਇਨ, ਪਤਿਤ ਸਿੱਖ ਦਾ ਉਹ ਵੋਟ ਨਹੀਂ ਬਣ ਸਕਦੀ। ਇਹ ਸਾਰੇ ਹਵਾਲੇ ਵੀ ਕਿਤੇ ਨਾ ਕਿਤੇ ਇਸ ਗੱਲ ਵੱਲ ਗੌਰ ਕਰਦੇ ਨੇ। ਪਰ ਗੁਰਦੁਆਰਾ ਚੋਣ ਕਮਿਸ਼ਨ ਨੇ ਬਕਾਇਦਾ ਤੌਰ ਤੇ 31 ਜੁਲਾਈ ਤੱਕ ਵੋਟ ਬਣਨ ਦੀ ਪ੍ਰਕਿਰਿਆ ਨੂੰ ਹੁਣ ਫਿਰ 16 ਸਤੰਬਰ ਤੱਕ ਕੀਤਾ। ਸੋ ਐਸਜੀਪੀਸੀ ਦੇ ਹਵਾਲੇ ਨਾਲ ਵੀ, ਸਿੱਖ ਸੰਗਤਾਂ ਦੇ ਹਵਾਲੇ ਨਾਲ ਵੀ, ਜਾਂ ਜਿਹੜੀਆਂ ਧਿਰਾਂ ਐਸਜੀਪੀਸੀ ਚੋਣਾਂ 'ਚ ਖੁੱਲ੍ਹ ਕੇ ਸਾਹਮਣੇ ਆ ਕੇ ਹਿੱਸਾ ਲੈਣਾ ਚਾਹੁੰਦੀਆਂ, ਉਹਨਾਂ ਵੱਲੋਂ ਵੀ ਕੋਸ਼ਿਸ਼ਾਂ ਹੋ ਰਹੀਆਂ ਨੇ ਕਿ ਵੱਧ ਤੋਂ ਵੱਧ ਸਿੱਖ ਭਾਈਚਾਰੇ ਦੀਆਂ ਵੋਟਾਂ ਬਣਨ ਤੇ ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਰੁਤਬਾ ਬਹਾਲ ਰਹੇ। ਹਾਂ,